ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ। ਤਾਂ ਬੇਟੇ, ਆਪਾਂ ਚੌਥਾ chapter chemical bonding and molecular structure ਦੇ ਬਾਰੇ ਚ ਗੱਲ ਕਰ ਰਹੇ ਹਾਂ ਤੇ ਆਪਣਾ ਅੱਜ ਦਾ ਟੌਪਿਕ ਹੈ ਬੌਂਡ parameters. ਬੌਂਡ parameters ਦੇ ਵਿੱਚ ਅਸੀਂ ਵੱਖਰੇ ਵੱਖਰੇ ਪੈਰਾਮੀਟਰ ਦੀ ਗੱਲ ਕਰਾਂਗੇ, ਜਿਹਦੇ ਵਿੱਚ ਬੌਂਡ ਐਂਗਲ ਹੋ ਜਾਂਦਾ ਹੈ, ਬੌਂਡ ਲੈਂਥ ਹੋ ਜਾਂਦੀ ਹੈ, ਬੌਂਡ ਐਂਥਲਪੀ ਹੋ ਜਾਂਦੀ ਹੈ, ਬੌਂਡ ਆਰਡਰ ਹੋ ਜਾਂਦਾ ਹੈ। ਇਹਨਾਂ ਸਾਰੀਆਂ ਗੱਲਾਂ ਦੀ ਅਸੀਂ ਗੱਲ ਕਰਾਂਗੇ। ਤਾਂ ਸਭ ਤੋਂ ਪਹਿਲਾ ਪੈਰਾਮੀਟਰ ਸਾਡਾ bond length. Bond length. Bond length ਕੀ ਹੁੰਦੀ ਹੈ ਬੇਟੇ? ਕਿਸੇ ਵੀ ਮੋਲੀਕਿਊਲ ਦੇ ਦੋ ਬੌਂਡਡ ਐਟਮਸ ਲੈ ਲੈਂਦੇ ਨੇ ਆਪਾਂ, ਉਹਨਾਂ ਦੇ ਜਿਹੜੇ ਸੈਂਟਰਸ ਹੋਣਗੇ ਨਿਊਕਲੀਆਈ ਦੇ, ਉਹਨਾਂ ਦੇ ਸੈਂਟਰਸ ਤੱਕ ਦਾ ਜਿੰਨਾ ਐਵਰੇਜ ਡਿਸਟੈਂਸ ਹੈ, ਉਸ ਨੂੰ ਅਸੀਂ ਬੇਟੇ ਬੌਂਡ ਲੈਂਥ ਆਖ ਦਿੰਦੇ ਹਾਂ। The average distance between the centers of the nuclei of two bonded atoms in a molecule. ਕਿਸੇ ਵੀ ਮੋਲੀਕਿਊਲ ਦੇ ਬੌਂਡਡ ਐਟਮਸ ਦੇ ਨਿਊਕਲੀਅਸ ਦੇ ਸੈਂਟਰਾਂ ਦਾ ਐਵਰੇਜ ਡਿਸਟੈਂਸ ਤੁਸੀਂ ਜਿੰਨਾ ਲੈ ਲਿਆ, ਉਹਨੂੰ ਬੇਟੇ ਆਪਾਂ ਕੀ ਕਹਿ ਦਿਆਂਗੇ ਵੀ ਬੌਂਡ ਲੈਂਥ ਆਖ ਦਿਆਂਗੇ। ਉਹਦੇ ਵਿੱਚ ਐਸ ਐਟਮ ਦਾ ਰੇਡੀਅਸ ਆ ਜਾਊਗਾ RA plus S atom ਦਾ ਰੇਡੀਅਸ ਆ ਜਾਊਗਾ RB। ਇਹਨਾਂ ਦੋਨਾਂ ਨੂੰ ਜੋੜ ਕੇ ਆਪਾਂ ਬੌਂਡ ਲੈਂਥ ਬਣਾ ਸਕਦੇ ਹੈਗੇ ਆ। ਤਾਂ ਬੌਂਡ ਲੈਂਥ ਕਿਹੜੇ ਕਿਹੜੇ ਫੈਕਟਰਾਂ ਦੇ ਉੱਤੇ ਅਫੈਕਟਡ ਹੁੰਦੀ ਹੈ ਬੇਟੇ? ਸਭ ਤੋਂ ਪਹਿਲੀ ਗੱਲ ਤਾਂ ਹੈ ਬੌਂਡ ਮਲਟੀਪਲਿਸਿਟੀ। ਬੌਂਡ ਮਲਟੀਪਲਿਸਿਟੀ, ਇਹਦੇ ਉੱਤੇ ਇਹ ਡਿਪੈਂਡ ਕਰਦੀ ਹੈ ਵੀ ਸਾਡੇ ਕੋਲੇ ਬੌਂਡ ਮਲਟੀਪਲਿਸਿਟੀ ਕਿੰਨੀ ਹੈ। ਬੌਂਡ ਮਲਟੀਪਲਿਸਿਟੀ ਦਾ ਮਤਲਬ ਹੈ ਕਿ ਬੌਂਡ ਸਿੰਗਲ ਹੈ ਜਾਂ ਬੌਂਡ ਡਬਲ ਹੈ ਜਾਂ ਬੌਂਡ ਟ੍ਰਿਪਲ ਹੈ। ਜੇ ਤਾਂ ਬੇਟੇ ਬੌਂਡ ਸਿੰਗਲ ਹੈ ਤਾਂ ਬੌਂਡ ਲੈਂਥ ਜ਼ਿਆਦਾ ਹੁੰਦੀ ਹੈ, ਜੇ ਬੌਂਡ ਡਬਲ ਹੈ ਤਾਂ ਬੌਂਡ ਲੈਂਥ ਘਟ ਜਾਂਦੀ ਹੈ, ਜੇਕਰ ਬੌਂਡ ਟ੍ਰਿਪਲ ਹੈ ਤਾਂ ਬੌਂਡ ਲੈਂਥ ਉਸ ਤੋਂ ਵੀ ਘਟ ਜਾਂਦੀ ਹੈਗੀ ਹੈ, ਡਿਕਰੀਜ਼ ਹੋ ਜਾਂਦੀ ਹੈ। ਪਹਿਲਾ ਫੈਕਟਰ ਇਹਦਾ ਇਹ ਹੈ। ਨੰਬਰ 2 ਦਾ ਫੈਕਟਰ ਹੈ ਬੇਟੇ size of the atom. Size of the atom. ਜ਼ਾਹਰ ਜਿਹੀ ਗੱਲ ਆ ਬੇਟੇ, ਜੇ ਤਾਂ ਇਹ ਐਟਮਸ ਜ਼ਿਆਦਾ ਵੱਡੇ ਹੋਣਗੇ ਤਾਂ ਬੌਂਡ ਲੈਂਥ ਵੀ ਜ਼ਿਆਦਾ ਹੋਊਗੀ। ਅਗਰ ਇਹਨਾਂ ਐਟਮਸ ਦਾ ਸਾਈਜ਼ ਛੋਟਾ ਹੋਊਗਾ ਤਾਂ ਬੌਂਡ ਜਿਹੜੀ ਹੈਗੀ ਹੈ ਲੈਂਥ ਵੀ ਕੀ ਹੈ, ਉਹ ਸ਼ਾਰਟੈਸਟ ਹੋਊਗੀ, ਘੱਟ ਹੋਊਗੀ। ਠੀਕ ਹੈ ਜੀ। ਇਹਨਾਂ ਦੋ ਫੈਕਟਰਾਂ ਦੇ ਉੱਤੇ ਇਹ ਚੀਜ਼ ਡਿਪੈਂਡ ਕਰਦੀ ਹੈ। ਨੰਬਰ 2 ਦਾ ਪੈਰਾਮੀਟਰ ਹੈ ਸਾਡੇ ਕੋਲੇ ਬੇਟੇ ਬੌਂਡ ਐਂਗਲ। ਨੰਬਰ 2 ਤੇ ਕੀ ਆ ਗਿਆ ਸਾਡੇ ਕੋਲੇ? ਬੌਂਡ ਐਂਗਲ ਆ ਗਿਆ। ਬੌਂਡ ਐਂਗਲ ਹੈ ਜਿਹੜਾ ਬੇਟੇ, ਉਹ ਕੀ ਹੈ? ਕੋਈ ਵੀ ਤੁਸੀਂ ਸਟਰਕਚਰ ਲਓ ਇਸ ਤਰ੍ਹਾਂ ਕਰਕੇ, ਠੀਕ ਹੈ, ਉਹਦੇ ਵਿੱਚ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਜੀ ਜਿਹੜਾ ਐਵਰੇਜ ਐਂਗਲ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਇਹਨਾਂ ਦੇ ਆ ਜਿਹੜੇ ਬੌਂਡ ਬਣੇ ਹੋਏ ਨੇ, ਇਹਨਾਂ ਦੇ ਆਰਬਿਟਲਸ ਦੇ ਕਰਕੇ ਬਣੇ ਹੋਏ ਨੇ। ਆਪਾਂ ਇਸ ਤੋਂ ਪਹਿਲਾਂ ਵਾਲੇ ਚੈਪਟਰ 'ਚ ਪੜ੍ਹਿਆ ਵੀ ਆਰਬਿਟਲਸ ਹੈ ਜਿਹੜੇ, ਉਹ ਆਪਸ ਦੇ ਵਿੱਚ ਓਵਰਲੈਪਿੰਗ ਕਰਦੇ ਨੇ ਔਰ ਜਿਹੜਾ ਹੈਗਾ ਬੌਂਡ ਬਣਾਉਂਦੇ ਨੇ, ਠੀਕ ਹੈ। ਔਰ ਆਰਬਿਟਲਸ ਜਿਹੜੇ ਹੈਗੇ ਆ, ਇਲੈਕਟ੍ਰੋਨ ਪੇਅਰ ਆਪਸ ਦੇ ਵਿੱਚ ਸ਼ੇਅਰ ਹੋ ਕੇ, ਆਰਬਿਟਲਸ ਉਹਨਾਂ ਦੇ ਸ਼ੇਅਰ ਹੋ ਕੇ ਬੌਂਡ ਬਣਾਉਂਦੇ ਨੇ। ਔਰ ਇਹਨਾਂ ਦੇ ਆਰਬਿਟਲਸ ਦੇ ਵਿੱਚ ਹੀ ਜਿੰਨਾ ਮਤਲਬ ਕਿ ਆਪਸ 'ਚ ਐਂਗਲ ਹੁੰਦਾ ਹੈ, ਮਤਲਬ ਇਹਨਾਂ ਦੀ ਇਲੈਕਟ੍ਰੋਨ ਡੈਂਸਿਟੀ ਦੇ ਵਿੱਚ ਜਾਂ ਇਲੈਕਟ੍ਰੋਨ ਕਲਾਊਡ ਦੇ ਵਿੱਚ ਤੇ ਇਸ ਦੇ ਇਲੈਕਟ੍ਰੋਨ ਕਲਾਊਡ ਦੇ ਵਿੱਚ ਜਿੰਨਾ ਐਵਰੇਜ ਐਂਗਲ ਆ ਗਿਆ, ਉਸ ਨੂੰ ਅਸੀਂ ਬੌਂਡ ਐਂਗਲ ਦਾ ਨਾਮ ਦੇ ਦਿੰਦੇ ਹਾਂ। ਜਿਵੇਂ ਵਿੱਚ ਟੈਟਰਾਹੈਡਰਲ ਸਟਰਕਚਰ ਹੈ ਤੇ ਇਹਦੇ 109.5 ਡਿਗਰੀ ਆਊਗਾ। ਇਸ ਤੋਂ ਅੱਗੇ ਆਪਾਂ ਇਹਨੂੰ ਹੋਰ ਡਿਟੇਲ ਦੇ ਵਿੱਚ ਕਰਨਾ ਹੈ, ਠੀਕ ਹੈ। ਬੌਂਡ ਐਂਗਲ ਨੂੰ ਵੀ ਇਹਦਾ ਵਾਧਾ ਘਟਦਾ ਕਿਸ ਤਰ੍ਹਾਂ ਹੈਗਾ, ਉਹ ਆਪਾਂ ਅੱਗੇ ਗੱਲ ਕਰਾਂਗੇ। ਇੱਥੇ ਫਿਲਹਾਲ ਤੁਸੀਂ ਇੰਨੀ ਗੱਲ ਹੀ ਸਿੱਖਣੀ ਹੈ ਕਿ ਦੋ ਜਿਹੜੇ ਹੈਗੇ ਆਪਣੇ ਕੋਲੇ ਸੈਂਟਰਲ ਐਟਮ ਦੇ ਆਲੇ ਦੁਆਲੇ ਦੋ ਐਟਮਸ ਲੱਗੇ ਹੋਣ ਕਿਤੇ ਵੀ, ਠੀਕ ਹੈ ਜੀ, ਉਹਨਾਂ ਦੇ ਵਿਚਲਾ ਜਿਹੜਾ ਐਵਰੇਜ ਐਂਗਲ ਹੈ, ਉਸ ਨੂੰ ਅਸੀਂ ਬੌਂਡ ਐਂਗਲ ਦਾ ਨਾਮ ਦੇ ਦਿੰਦੇ ਹਾਂ, ਠੀਕ ਹੈ ਜੀ। The average angle between the orbitals containing bonding electron pairs around the central atom in a molecule is called bond angle, ਠੀਕ ਹੈ। ਬੌਂਡ ਐਂਗਲ ਹਰੇਕ ਮੋਲੀਕਿਊਲ ਦਾ ਆਪਣਾ ਆਪਣਾ ਹੋਊਗਾ। ਇਸ ਦਾ ਨਾਮ ਹੈ ਬੇਟੇ ਬੌਂਡ ਐਂਗਲ। ਨੰਬਰ 3 ਦਾ ਪੈਰਾਮੀਟਰ ਆ ਜਾਂਦਾ ਸਾਡੇ ਕੋਲੇ bond enthalpy. Bond enthalpy, enthalpy ਦਾ ਮਤਲਬ ਐਨਰਜੀ ਵੀ ਹੁੰਦਾ ਸੀ, ਪਿਛਲੇ ਚੈਪਟਰ ਦੇ ਵਿੱਚ ਕਰਕੇ ਆਏ ਆ ਬੇਟੇ ਇਹ। ਤਾਂ ਜੇਕਰ ਹੁਣ ਬੇਟੇ ਆਹ ਜਿਹੜਾ ਬੌਂਡ ਬਣਿਆ ਹੋਇਆ ਸਾਡਾ, ਇਹਨੂੰ ਤੋੜਨ ਵਾਸਤੇ ਸਾਨੂੰ ਘੱਟ ਐਨਰਜੀ ਲੱਗਦੀ ਹੈ, ਤਾਂ ਅਸੀਂ ਕਹਿੰਦੇ ਕਿ ਉਹਦੀ ਬੌਂਡ ਐਂਥੈਲਪੀ ਘੱਟ ਹੈ। ਜੇਕਰ ਉਹ ਬੌਂਡ ਨੂੰ ਤੋੜਨ ਵਾਸਤੇ ਜ਼ਿਆਦਾ ਐਨਰਜੀ ਲੱਗਦੀ ਹੈ, ਅਸੀਂ ਕਹਿ ਦਿੰਦੇ ਹੈਗੇ ਆ ਜੀ ਉਹਦੀ ਬੌਂਡ ਐਂਥੈਲਪੀ ਜ਼ਿਆਦਾ ਹੈਗੀ ਹੈ। ਫਰਜ਼ ਕਰੋ ਬੇਟੇ, ਕੋਈ ਬੌਂਡ ਸਟਰੋਂਗ ਹੋਊਗਾ ਤਾਂ ਆਪਾਂ ਨੂੰ ਪਤਾ ਉਹਦੀ ਬੌਂਡ ਐਂਥੈਲਪੀ ਜ਼ਿਆਦਾ ਹੋਊਗੀ। ਅਗਰ ਕੋਈ ਬੌਂਡ ਵੀਕ ਹੋਊਗਾ ਤਾਂ ਉਹਦੀ ਬੌਂਡ ਐਂਥੈਲਪੀ ਘੱਟ ਹੋਊਗੀ। ਸਟਰੋਂਗ ਬੌਂਡ ਕਿਹੜਾ ਹੋਊਗਾ, ਕਿਹੜੇ ਕਿਹੜੇ ਫੈਕਟਰਾਂ ਤੇ ਡਿਪੈਂਡ ਕਰਦਾ ਹੈ? ਨੰਬਰ 1 ਦੇ ਉੱਤੇ ਤੇ ਡਿਪੈਂਡ ਕਰਦਾ ਇਹ ਬੌਂਡ ਲੈਂਥ ਦੇ ਉੱਤੇ, ਠੀਕ ਹੈ। ਬੌਂਡ ਲੈਂਥ ਦੇਖੋ ਬੇਟੇ, ਜਿੰਨੀ ਵੀ ਬੌਂਡ ਦੀ ਲੈਂਥ ਜ਼ਿਆਦਾ ਹੋਊਗੀ, ਆ ਮੰਨ ਲਓ ਪੈਨ ਹੈ ਵੱਡਾ ਸਾਰਾ, ਇਹ ਪੈਨ ਦੀ ਲੈਂਥ ਜ਼ਿਆਦਾ ਤਾਂ ਇਹਨੂੰ ਅਸੀਂ ਈਜ਼ੀਲੀ ਤੋੜ ਸਕਦੇ ਹਾਂ। ਜੇਕਰ ਲੈਂਥ ਵੀ ਘੱਟ ਹੋਊਗੀ, ਉਹਨੂੰ ਈਜ਼ੀਲੀ ਨਹੀਂ ਤੋੜਿਆ ਜਾ ਸਕਦਾ। ਉਹਨੂੰ ਤੋੜਨ ਵਾਸਤੇ ਸਾਨੂੰ ਜ਼ਿਆਦਾ ਮਿਹਨਤ, ਮੁਸ਼ੱਕਤ, ਜ਼ਿਆਦਾ ਐਨਰਜੀ ਚਾਹੀਦੀ ਹੈ। ਇਦਾਂ ਹੀ ਆਪਣੇ ਕੋਲੇ ਬੌਂਡ ਦੇ ਵਿੱਚ ਹੈ। ਜੇ ਤਾਂ ਬੇਟੇ ਬੌਂਡ ਲੈਂਥ ਜ਼ਿਆਦਾ ਹੈ ਤਾਂ ਬੌਂਡ ਐਂਥੈਲਪੀ ਘੱਟ ਹੋਊਗੀ, ਤੇ ਅਗਰ ਬੌਂਡ ਲੈਂਥ ਘੱਟ ਹੈ ਤਾਂ ਬੌਂਡ ਐਂਥੈਲਪੀ ਕੀ ਹੈ ਵੀ ਜ਼ਿਆਦਾ ਹੋਊਗੀ। ਨੰਬਰ 2 ਦੇ ਉੱਤੇ ਡਿਪੈਂਡ ਕਰਦਾ bond multiplicity. Bond multiplicity, multiplicity ਤੇ ਕਿਵੇਂ ਡਿਪੈਂਡ ਕਰਦਾ ਹੈ? ਜੇ ਤਾਂ ਬੇਟੇ ਸਿੰਗਲ ਬੌਂਡ ਹੈ, ਉਹ ਵੀਕ ਹੋਊਗਾ, ਈਜ਼ੀਲੀ ਤੋੜਿਆ ਜਾ ਸਕਦਾ ਹੈ। ਡਬਲ ਨੂੰ ਈਜ਼ੀਲੀ ਨਹੀਂ ਤੋੜਿਆ ਜਾ ਸਕਦਾ। ਟ੍ਰਿਪਲ ਨੂੰ ਤੋੜਨਾ ਸਾਡੇ ਵਾਸਤੇ ਹੋਰ ਵੀ ਮੁਸ਼ਕਲ ਕੰਮ ਹੋ ਜਾਂਦਾ ਹੈ। ਇਉਂ ਕਰਕੇ ਅਸੀਂ ਕਹਿ ਦਿੰਦੇ ਜੀ ਬੌਂਡ ਮਲਟੀਪਲਿਸਿਟੀ ਦੇ ਉੱਤੇ ਵੀ ਡਿਪੈਂਡ ਕਰਦਾ ਹੈ। ਤੀਸਰਾ ਫੈਕਟਰ ਆਪਾਂ ਲੈ ਲੈਂਦੇ ਹੁੰਦੇ ਬੇਟੇ size of bonded atom. Size of bonded atom, ਜੇਕਰ ਬੌਂਡਡ ਐਟਮ ਛੋਟੇ ਹੋਣਗੇ ਤਾਂ ਓਬਵੀਅਸਲੀ ਫਿਰ ਉਹਨਾਂ ਦੀ ਬੌਂਡ ਲੈਂਥ ਵੀ ਘੱਟ ਹੋਊਗੀ। ਬੌਂਡ ਲੈਂਥ ਘੱਟ ਹੋਊਗੀ ਤਾਂ ਸਟਰੋਂਗ ਹੋਊਗਾ। ਇਸ ਕਰਕੇ ਆਪਾਂ ਕਹਿ ਦਾਂਗੇ ਉਹਦੀ ਬੌਂਡ ਐਂਥੈਲਪੀ ਜ਼ਿਆਦਾ ਹੋਊਗੀ, ਠੀਕ ਹੈ ਜੀ। ਇਹ ਪੈਰਾਮੀਟਰ ਸੀਗਾ। ਅਗਲਾ ਆਪਣੇ ਕੋਲ ਚੌਥਾ ਨੰਬਰ ਦਾ ਪੈਰਾਮੀਟਰ ਹੈ ਬੌਂਡ ਆਰਡਰ। ਬੌਂਡ ਆਰਡਰ ਤਾਂ ਸਿੰਪਲ ਜਿਹੀ ਗੱਲ ਹੀ ਹੈ ਬੇਟੇ, ਸਿੰਗਲ ਬੌਂਡ ਹੈ ਜਾਂ ਡਬਲ ਬੌਂਡ ਹੈ ਜਾਂ ਟ੍ਰਿਪਲ ਬੌਂਡ ਹੈ, ਇਹਨੂੰ ਆਪਾਂ ਬੌਂਡ ਆਰਡਰ ਕਹਿ ਦਿੰਦੇ ਹਾਂ। ਸਿੰਗਲ ਬੌਂਡ ਦਾ ਮਤਲਬ ਬੌਂਡ ਆਰਡਰ ਕਿੰਨਾ? 1 ਹੈ। ਡਬਲ ਬੌਂਡ ਦਾ ਮਤਲਬ ਬੌਂਡ ਆਰਡਰ ਕਿੰਨਾ ਜੀ? 2 ਹੈ। ਟ੍ਰਿਪਲ ਬੌਂਡ ਦਾ ਮਤਲਬ ਹੈ ਬੌਂਡ ਆਰਡਰ 3 ਹੈ। ਇਦਾਂ ਕਰਕੇ ਬੇਟੇ ਤੁਸੀਂ ਕੀ ਹੈ ਇਹ ਚੀਜ਼ ਨੂੰ ਕਰ ਲੈਣਾ ਬੌਂਡ parameters ਨੂੰ, ਠੀਕ ਹੈ ਜੀ। ਔਰ ਇਸ ਤੋਂ ਅਗਲਾ ਜਿਹੜਾ ਆਪਣਾ ਟੌਪਿਕ ਹੈ ਬੇਟੇ, ਉਹ ਹੈ ਰੈਜ਼ੋਨੈਂਸ ਦਾ।
ਠੀਕ ਹੈ। ਉਹ ਆਪਾਂ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਕਰਵਾਵਾਂਗੇ। ਤਾਂ ਜੇਕਰ ਆਪਾਂ ਇਸੇ ਵੀਡੀਓ ਦੇ ਵਿੱਚ ਕਰਦੇ ਹਾਂ ਤਾਂ ਬੇਟਾ ਵੀਡੀਓ ਬਹੁਤ ਜ਼ਿਆਦਾ ਵੱਡੀ ਬਣ ਜਾਣੀ ਹੈਗੀ ਹੈ। ਤਾਂ ਕਰਕੇ ਮੈਂ ਸੋਚਦਾ ਕਿ ਉਹ ਆਪਾਂ ਜਿਹੜਾ ਰੈਜ਼ੋਨੈਂਸ ਦਾ ਕੰਮ ਹੈ, ਉਹ ਅਗਲੀ ਵੀਡੀਓ ਦੇ ਵਿੱਚ ਹੀ ਕਰੀਏ। ਠੀਕ ਹੈ ਜੀ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਬੜੀ ਮਿਹਰਬਾਨੀ, ਸ਼ੁਕਰੀਆ।